ਪੰਜਾਬ ਦੀ ਧਰਤੀ ਤੇ ਜੋ ਵਾਪਰ ਰਿਹਾ ਤੁਹਾਨੂੰ ਪਤਾ ਹੈ, ਲਗਭਗ ਤਿੰਨ ਚਾਰ ਜ਼ਿਲ੍ਹੇ ਪੂਰੀ ਤਰ੍ਹਾਂ ਫਸਲਾਂ ਬਰਬਾਦ ਹੋ ਗਈਆਂ, ਘਰ ਢਹਿ ਗਏ ਨੇ, ਲੋਕ ਅੱਜ ਵੀ ਪੰਜ ਪੰਜ ਦਸ ਦਸ ਫੁੱਟ ਪਾਣੀ 'ਚ ਬੈਠੇ। ਪਰ ਧੰਨ ਨੇ ਗੁਰੂ ਨਾਨਕ ਦੇ ਵਾਰਸ, ਹਨਾ, ਰੋਟੀਆਂ ਹਰ ਸ਼ੈ ਲੈ ਕੇ ਲੱਖ ਲੱਖ ਪਾਣੀ 'ਚ ਘਰ ਘਰ ਤੱਕ ਪਹੁੰਚਾ ਰਹੇ। ਪਰ ਮੈਂ ਇੱਕ ਗੱਲ ਮਹਿਸੂਸ ਕਰਦਾ, ਠੀਕ ਹੈ ਕੁਦਰਤੀ ਵਾਤਾਵਰਨ ਇਦਾਂ ਦੇ ਬਣਦੇ ਰਹਿੰਦੇ ਹੁੰਦੇ ਆ, ਇਹ ਸ਼ਿਕਵਾ ਵੀ ਹੈ ਵੀ ਮਨੁੱਖਤਾ ਵਾਸਤੇ ਸਾਰੀ ਲੁਕਾਈ ਵਾਸਤੇ ਸਿੱਖ ਬੌੜਦੇ ਨੇ, ਪੰਜਾਬੀ ਬੌੜਦੇ ਨੇ, ਪਰ ਜਦੋਂ ਸਾਡੇ ਤੇ ਬਿਪਤਾ ਪੈਂਦੀ ਕਦੀ ਕੋਈ ਨਹੀਂ ਬੌੜਿਆ। ਅਸੀਂ ਬੰਬਾਂ 'ਚ ਵੀ ਆਪਣੀ ਰਾਖੀ ਆਪ ਕਰੀਏ, ਅਸੀਂ ਬਿਪਤਾ 'ਚ ਵੀ ਆਪਣੀ ਰਾਖੀ ਆਪ ਕਰੀਏ, ਅਸੀਂ ਭੁੱਖਿਆਂ ਨੂੰ ਵੀ ਆਪ ਰੋਟੀ ਵੰਡ ਕੇ ਖਾਈਏ, ਤੇ ਫਿਰ ਇਹ ਦੇਸ਼ ਚਲਾਉਣ ਵਾਲੇ ਕਾਹਦੇ ਲਈ ਬੈਠੇ ਆ? ਸਾਨੂੰ ਦੇ ਦੇਣ, ਅਸੀਂ ਆਪੇ ਚਲਾ ਲਾਂਗੇ, ਨਾਲੇ ਰੋਟੀ ਘਰ ਘਰ ਪਹੁੰਚਾ ਲਾਂਗੇ। ਤੇ ਉਹਨਾਂ ਵੀਰਾਂ ਨੂੰ ਨਮਸਕਾਰ ਹੈ ਜਿਹੜੇ ਲੱਗੇ ਹੋਏ ਆ, ਤੁਸੀਂ ਜ਼ਰੂਰ ਬਾਂਹ ਫੜੋ ਜੀ, ਜਿੰਨਾ ਜਿੰਨਾ ਕਰ ਸਕਦੇ ਹੋ ਨਾ ਜੀ, ਜਿੱਥੇ ਜਿੱਥੇ ਵੀ ਤੁਹਾਡੇ ਸੰਪਰਕ ਨੇ ਤੁਸੀਂ ਮਦਦ ਕਰਨੀ। ਸਫਰੇ ਸ਼ਹਾਦਤ ਕਾਫਲਾ ਦੇ ਵੀਰ ਵੀ ਲੱਗੇ ਹੋਏ ਆ। ਮੈਨੂੰ ਮੇਰਾ ਜੀ ਨਹੀਂ ਕਰਦਾ ਵੀ ਮੈਂ ਕਹਾਂ ਤੁਸੀਂ ਪੈਸੇ ਦਿਓ, ਤੁਹਾਡੇ ਆਪਣੇ ਆਪਣੇ ਸੰਪਰਕ ਹੈਗੇ ਆ, ਤੁਸੀਂ ਜ਼ਰੂਰ ਮਦਦ ਕਰੋ।